ਤਿਨ ਕਾ ਭਉ ਸਭ ਗਵਾਸੀ।
ਉਹਨਾਂ ਗੁਰਮੁਖ ਪਿਆਰਿਆਂ ਦਾ ਸਾਰੇ ਪ੍ਰਕਾਰ ਦਾ ਭਉ ਤੁਸੀਂ ਗਵਾਸੀ ਗਵਾ ਦਿੱਤਾ ਸੀ ਪਿਛਲਿਆਂ ਦਾ, ਗਵਾ ਹੁਣ ਗਵਾ ਰਹੇ ਹੋ, ਅੱਗੇ ਨੂੰ ਗਵਾਸੀ ਗਵਾ ਦੇਵੋਗੇ। ਉਹਨਾਂ ਦਾ ਭੈ ਨਹੀਂ ਕਿਸੇ ਪ੍ਰਕਾਰ ਦਾ ਰਹੇਗਾ। ਸੱਤ ਤਰ੍ਹਾਂ ਦਾ ਡਰ ਹੈ। ਸੋ ਤਿਨ ਕਾ ਭਉ ਸਭ, ਸਾਰੇ ਤਰ੍ਹਾਂ ਦਾ, ਸਭ ਤਰ੍ਹਾਂ ਦਾ ਡਰ। ਇਹ ਭੈ ਭੈ ਪਰਲੋਕ ਭੈ ਜਨਮ ਵੇਦਨਾ ਜਾਤ, ਅਨ ਰਖਿਆ ਅਰ ਗੁਪਤ ਭੈ ਅਕਸ ਮਾਤਰ ਭੈ ਸਾਤ। ਸੱਤ ਤਰ੍ਹਾਂ ਦਾ ਡਰ ਹੈ। ਇਹ ਭੈ ਐਸ ਲੋਕ ਦਾ ਭੈ, ਪਰਲੋਕ ਭੈ, ਪਰਲੋਕ ਦਾ ਡਰ, ਜਨਮ, ਜਨਮ ਦਾ ਬੜਾ ਭਾਰੀ ਡਰ ਹੈ। ਜਨਮ ਦੇ ਮੌਕੇ ਤੇ ਕਈ ਵਿਚਾਰੇ ਮਾਰੀ ਜਾਂਦੇ ਨੇ ਬੱਚੇ, ਕਈ ਥਥਲੇ ਹੋ ਜਾਂਦੇ ਨੇ। ਜੰਮਣ ਦਾ ਡਰ ਕੋਈ ਥੋੜਾ ਜਿਹਾ ਨਹੀਂ ਹੈ। ਜਿਵੇਂ ਪਾਰ ਦੇ ਤਾਈਂ ਜੰਦਰੇ ਦੇ ਵਿੱਚ ਹੀ ਸੁਨਿਆਰਾ ਖਿੱਚਦਾ ਹੈ, ਇਉਂ ਬੜੇ ਭਾਰੀ ਤੰਗੀ ਦਾ ਮੌਕਾ ਹੁੰਦਾ ਜਦੋਂ ਬੱਚਾ ਜਨਮ ਲੈਂਦਾ ਹੈ। ਇਸ ਪ੍ਰਕਾਰ ਜਨਮ ਦਾ ਡਰ, ਜਨਮ ਵੇਦਨਾ ਜਾਤ, ਇਸੇ ਪ੍ਰਕਾਰ ਤੇ ਜਾਤੀ ਨੂੰ ਕਿਸੇ ਪ੍ਰਕਾਰ, ਕਿਸੇ ਕੌਮ ਨੂੰ ਖਾਸ ਕਿਸੇ ਮੌਕੇ ਤੇ ਤਕਲੀਫ ਆ ਜਾਣੀ। ਜਿਵੇਂ punjabi ਸੂਬੇ ਮੌਕੇ ਦੀ ਮੰਗ ਦੇ ਮੌਕੇ ਤੇ ਪੰਜਾਬੀਆਂ ਨੂੰ ਕੇਵਲ ਇਕੱਲਿਆਂ ਨੂੰ ਬੜੀ ਭਾਰੀ ਤਕਲੀਫ ਸਹਾਰਨੀ ਪਈ ਸੀ। ਇਸ ਪ੍ਰਕਾਰ ਕਿਸੇ ਖਾਸ ਜਾਤੀ ਨੂੰ ਜਦੋਂ ਕੋਈ ਤਕਲੀਫ ਮਿਲੇ ਤਾਂ ਉਸ ਜਾਤੀ ਵਿੱਚ ਹੋਣ ਦਾ ਕਾਰਨ ਉਹਨਾਂ ਨੂੰ ਵੀ ਭੈ ਹੋਣਾ। ਜਨਮ ਵੇਦਨਾ ਜਾਤ ਅਨ ਰੱਖਿਆ, ਜਿੱਥੇ ਕੋਈ ਵੀ ਰੱਖਿਆ ਕਰਨ ਵਾਲਾ ਨਾ ਹੋਵੇ ਸੋ ਉੱਥੇ ਡਰ ਆਉਣਾ ਕਿ ਮੈਂ ਇਕੱਲਾ ਕੀ ਕਰਾਂਗਾ। ਅਰ ਗੁਪਤ ਭੈ, ਕਈਆਂ ਨੂੰ ਅੰਦਰੋਂ ਹੀ ਡਰ ਆਉਣ ਲੱਗ ਪੈਂਦਾ, ਐਵੇਂ ਹੀ ਚਿੱਤ ਹੌਲਣ ਲੱਗ ਪੈਂਦਾ, ਐਵੇਂ ਹੀ ਬੈਠੇ ਕੰਬੀ ਜਾਂਦੇ ਹਨ, ਅੰਦਰੋਂ ਹੀ ਡਰ ਪੈਦਾ ਹੋ ਜਾਂਦਾ ਹੈ। ਅਨ ਰੱਖਿਆ ਅਰ ਗੁਪਤ ਭੈ ਛੇ, ਅਕਸ ਮਾਤਰ ਭੈ ਸਾਤ। ਅਚਨਚੇਤ ਡਰ, ਗੱਡੀ ਮੋਟਰ ਥੱਲੇ ਆ ਜਾਣਾ, ਅਚਨਚੇਤ ਕੋਈ ਹਾਦਸਾ ਹੋ ਜਾਣਾ, ਪਤਾ ਹੀ ਨਾ ਲੱਗਣਾ। ਸੋ ਇਹ ਸੱਤ ਪ੍ਰਕਾਰ ਦੇ ਡਰ ਪੁਸਤਕਾਂ ਦੇ ਵਿੱਚ ਹੀ ਲਿਖੇ ਹੋਏ ਨੇ। ਉਹਨਾਂ ਗੁਰਮੁਖ ਪਿਆਰਿਆਂ ਦੇ ਸਾਰੇ ਪ੍ਰਕਾਰ ਦੇ ਡਰ ਹੀ ਦੂਰ ਹੋ ਜਾਂਦੇ ਹਨ, ਉਹਨਾਂ ਨੂੰ ਡਰ ਨਹੀਂ ਰਹਿੰਦਾ।